ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਤੁਸੀਂ ਕਿਹਾ ਸੀ ਨਾ ਵੀ ਢੂਹੀ ਬਾਰੇ ਦੱਸੋ ਵੀ ਕਿਹੜੀਆਂ ਐਕਸਰਸਾਈਜ਼ਾਂ ਗੀਆਂ, ਤੇ ਮੈਂ ਉਹੀ ਦੱਸਣ ਲੱਗੀ ਆ। ਮੇਰੀ ਢੂਹੀ ਉਸ ਨਾਲ ਹੀ ਹਟੀ ਹੈ। ਮੇਰੀ ਢੂਹੀ ਬਹੁਤ ਦਰਦ ਕਰਦੀ ਹੁੰਦੀ ਸੀ, ਜਾਣੀ ਕਿ ਵੀ ਡੇਲੀ ਮੈਂ ਮਾਲਸ਼ ਮੂਲਸ਼ ਢੂਹੀ ਦੀ ਕਰਾਉਂਦੀ, ਕਿਉਂਕਿ ਸਪਾਈਨਲ ਢੂਹੀ 'ਚ ਬਹੁਤ ਲੱਗੇ ਹੋਏ ਆ, ਵੀ ਟੀਕੇ ਬਹੁਤ ਲੱਗੇ ਹੋਏ ਆ ਮੇਰੇ ਆਪਰੇਸ਼ਨਾਂ ਕਰਕੇ। ਉਹਨਾਂ ਕਰਕੇ ਹਾਂ, ਉਹਨਾਂ ਕਰਕੇ ਨਾ ਮੈਨੂੰ ਪ੍ਰੋਬਲਮ ਬਾਹਲੀ ਆ ਗਈ ਸੀ ਵੀ ਢੂਹੀ ਇੰਨਾ ਤੰਗ ਕਰਦੀ ਸੀ, ਮੋਟਰਸਾਈਕਲ 'ਤੇ ਨਹੀਂ ਸੀ ਬੈਠ ਸਕਦੀ, ਕੰਮ ਨਹੀਂ ਸੀ ਹੁੰਦਾ, ਝਾੜੂ ਨਹੀਂ ਸੀ ਲੱਗਦਾ, ਬੜੀ ਤਕਲੀਫ ਸੀ।
ਤਿੰਨ ਤੋਂ ਚਾਰ ਲੱਗ ਗਏ ਨਾ।
ਵੈਸੇ ਵੀ ਵੀ ਆਪਣੀ ਜਿਹੜੀ ਮੇਰੀ ਸਿਹਤ ਆ ਵੀ ਉਹ ਕਾਫੀ ਇਹਦੇ ਆਪਰੇਸ਼ਨ ਅਪਰੂਸ਼ਨ ਹੋਏ ਆ, ਇਹਦੇ ਕਰਕੇ ਥੋੜ੍ਹਾ ਜਿਹਾ ਉਹ ਹੈ। ਅਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦੀ ਹਾਂ, ਮੇਰਾ ਜੀਅ ਕਰਿਆ ਵੀ ਤੁਹਾਡੇ ਨਾਲ ਸ਼ੇਅਰ ਕਰਾਂ। ਕਿਸੇ ਨੇ ਮੇਰੀ ਉਸ ਵੀਡੀਓ 'ਤੇ ਕਮੈਂਟ ਕੀਤਾ ਵੀ ਜਿਹਦੇ ਉੱਪਰ ਮੈਂ ਲਿਖਿਆ ਸੀ ਨਾ ਵੀ ਮੇਰੇ ਭਤੀਜੇ ਦਾ ਐਕਸੀਡੈਂਟ ਹੋਇਆ ਅਤੇ ਵੀ ਚਮਤਕਾਰ ਹੋਇਆ ਗੁਰੂ ਦਸਵੇਂ ਪਾਤਸ਼ਾਹ ਦਾ, ਬਾਬਾ ਦੀਪ ਸਿੰਘ ਜੀ ਦਾ ਚਮਤਕਾਰ ਹੋਇਆ ਵੀ ਮੇਰਾ ਭਤੀਜਾ ਬਚਿਆ, ਵੀ ਕੋਈ ਆਸ ਨਹੀਂ ਸੀ ਉਹਦੀ ਬਚਣ ਦੀ। ਉਹਨਾਂ ਨੇ ਕਿਸੇ ਨੇ ਕਮੈਂਟ ਕੀਤਾ ਕਿ ਕੀ ਕਿਹਾ ਸੀ ਦੀਪੂ ਉਹਨਾਂ ਨੇ?
ਉਹ 'ਚ ਕਹਿੰਦੇ, ਕਹਿੰਦਾ ਐਵੇਂ ਜਾਪਦੀ ਜਿਵੇਂ ਕਹਿੰਦਾ ਕੋਈ ਮੈਂ ਕਹਿੰਦਾ ਸਟੋਰੀ ਹੋਵੇ, ਕਹਿੰਦਾ ਸਟੋਰੀ ਗੱਲ ਕੀਤੀ ਕਿ ਜਿਵੇਂ ਸਟੋਰੀ ਹੁੰਦੀ ਆਪਣੀ ਬਣੀ।
ਹਾਂ ਵੀਰੇ, ਕਿਸੇ ਦਾ ਜੀਅ ਨਹੀਂ ਕਰਦਾ ਆਪਣੇ ਪਰਿਵਾਰ ਦੀ ਸਟੋਰੀ ਪਾਉਣ ਨੂੰ। ਮੇਰਾ ਮੇ- ਮੇਰਾ ਮਤਲਬ ਇਹ ਹੁੰਦਾ ਵੀ ਜਿਹੜੇ ਮੇਰੇ ਨਾਲ ਜੁੜੇ ਹੋਏ ਆ, ਉਹ ਮੇਰੇ ਭੈਣ ਭਰਾ ਵੀ, ਮੈਂ ਉਹਨਾਂ ਕੋਲੇ ਸੱਚੀਆਂ ਗੱਲਾਂ ਦੱਸਾਂ ਵੀ ਅਸੀਂ ਜ਼ਿੰਦਗੀ 'ਚ ਇਹ ਕੁਛ ਕੀਤਾ ਹਨਾ। ਸਟੋਰੀਆਂ ਆਪਦੇ ਖੂਨ ਦੀਆਂ ਬਣਾ ਕੇ ਕੋਈ ਨਹੀਂ ਪਾਉਂਦਾ ਹੁੰਦਾ ਵੀਰੇ। ਮੇਰਾ ਸਕਾ ਭਤੀਜਾ ਹੈ, ਅੱਜ ਵੀ ਉਹਦੇ ਆਪਰੇਸ਼ਨਾਂ ਦੇ ਦਾਗ ਹੈ ਵਿਚਾਰੇ ਦੇ, ਉਹ ਚੀਜ਼ਾਂ ਕੋਈ ਮਿਟਣ ਵਾਲੀਆਂ ਨਹੀਂ ਹੁੰਦੀਆਂ। ਉਹ ਜਿਹੜੀ ਐਸ ਪਾਸੇ ਉਹਦੇ ਬੋਨ ਪਾਈ ਹੋਈ ਨਾ, ਬੋਨ ਇੱਥੇ ਪਾਈ ਆ, ਉਹਦੇ ਇੱਥੇ ਵੀ ਟਾਂਕੇ ਆ, ਉਰੇ ਵੀ ਟਾਂਕੇ ਆ ਅਤੇ ਉਹ ਹਾਂ, ਅਤੇ ਉਹਦੇ ਇੱਥੇ ਵੀ ਟੋਆ ਪੈਂਦਾ ਵਿਚਾਰੇ ਦੇ।
ਅੱਧਾ ਖੋਪੜ ਗਿਆ ਦੋਨਾਂ।
ਉਹ ਹੱਡੀ ਜਿਹੜੀ ਇੱਕ ਕਹਿੰਦੇ ਨੇ ਆਪਾਂ ਡੁਪਲੀਕੇਟ ਪਾਉਣ ਵਾਲੀ ਹੁਣ ਗੱਲ, ਉਹ ਗੱਲ ਆ ਉਹਦੇ 'ਚ ਇੱਕ ਵਾਂਗੂ ਵੱਜ ਵਾਂਗੂ ਵੱਜੀ ਆ ਵਿਚਾਰੇ ਦੇ ਇੱਥੇ।
ਐਕਸੀਡੈਂਟ ਵੀ ਐਂ ਸਮਝ ਲਓ ਕਿ ਅਣਗਹਿਲੀ ਕਰਕੇ ਹੋਇਆ ਸੀਗਾ ਜੀ, ਕਿ ਮਤਲਬ ਇੱਕ ਆਪਣਾ ਪਿੰਡ ਨੂੰ ਜਾਂਦਾ ਮੇਨ ਰੋਡ, ਆਪਣਾ ਜਿਹੜਾ ਮੇਨ ਰੋਡ ਆ ਉਹ।
ਚਲੋ ਤਾਂ ਆਪਣੀ ਗੱਲ ਮੇਰੀ ਦੱਸੀ ਹੋਈ ਆ ਵੀ ਸਟੀਆਂ 'ਚ ਮੋਟਰਸਾਈਕਲ ਵੱਜਿਆ ਕਰਕੇ।
ਹੂੰ ਹੂੰ। ਮੇਨ ਰੋਡ ਜਿੱਡਾ ਰੋਡ ਸੀਗਾ ਜੀ।
ਉਹ ਬਾਈ ਜੀ, ਉਹਨਾਂ ਨੇ ਇੰਗਲਿਸ਼ 'ਚ ਕਮੈਂਟ ਲਿਖਿਆ ਸੀ, ਮੈਨੂੰ ਨਹੀਂ ਪੜ੍ਹਨੀ ਆਉਂਦੀ ਇੰਗਲਿਸ਼, ਦੀਪੂ ਹੀ ਪੜ੍ਹ ਕੇ ਦੱਸਦਾ ਹੁੰਦਾ ਉਹਦਾ ਮਤਲਬ। ਵੀਰੇ, ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਆਪਦੇ ਪਰਿਵਾਰ ਦੀ ਵੀ ਕੋਈ ਬੰਦਾ, ਪਹਿਲਾਂ ਤੁਸੀਂ ਆਪਦੇ ਦਿਲ 'ਤੇ ਹੱਥ ਧਰੋ, ਤੁਸੀਂ ਆਪਣੇ ਬੱਚੇ ਦੀ ਕੋਈ ਗਲਤ ਸਟੋਰੀ ਬਣਾ ਕੇ ਪਵਾਉਂਗੇ? ਸਾਡੇ ਕੋਲ ਤਾਂ ਹੈਗਾ ਉਹ ਵਿਚਾਰਾ।
ਉਹਦਾ ਭਰਾ ਸਾਨੂੰ ਪਤਾ ਨਾ ਸਾਡੇ ਨਾਲ ਕੀ ਹੋਈ ਹੈ ਕਿ ਕਿ ਰਾਤ ਨੂੰ ਦਸ ਵਜੇ।
ਸਾਨੂੰ ਪਤਾ ਨਾ ਵੀ ਦਸ ਲੱਖ, ਦਸ ਬਾਰਾਂ ਲੱਖ ਰੁਪਈਆ ਲਾ ਕੇ ਵਿਚਾਰਾ ਉਹ ਬਚਿਆ ਹੋਇਆ, ਅੱਜ ਵੀ ਉਹ ਜ਼ਿਆਦਾ ਇਕੱਠ 'ਚ ਵਿਚਾਰਾ ਖੜ੍ਹ ਨਹੀਂ ਸਕਦਾ, ਉਹਨੂੰ ਘਬਰਾਹਟ ਪੈਣ ਲੱਗ ਜਾਂਦੀ ਹੈ। ਜਿਨ੍ਹਾਂ ਨਾਲ ਹੋਈਆਂ ਹੁੰਦੀਆਂ, ਬੀਤੀਆਂ ਹੁੰਦੀਆਂ, ਉਹਨਾਂ ਨੂੰ ਪਤਾ ਹੁੰਦਾ, ਅਤੇ ਦੂਜਿਆਂ ਨੂੰ ਤਾਂ ਸਟੋਰੀਆਂ ਹੀ ਲੱਗਦੀਆਂ। ਮੈਂ ਵਾਰੀ ਵਾਰੀ ਕਹਿਣੀ ਹੁੰਦੀ ਆ ਵੀ ਲੋਕ ਤਾਂ ਤੁਹਾਨੂੰ ਇੱਦਾਂ ਹੀ ਬੋਲਣਗੇ,
ਨਾ ਪਤਾ ਉਹਨਾਂ ਨੂੰ ਲੱਗਦਾ ਨਾ ਜਿਹੜੇ ਜਿਹੜੇ ਬੰਦੇ ਰਾਤ ਨੂੰ ਦੋ ਦੋ ਦਿਨ ਰਾਤਾਂ ਨਹੀਂ ਸੌਂਏ ਜਾਂ ਤਿੰਨ ਤਿੰਨ ਰਾਤਾਂ ਨਹੀਂ ਆਉਂਦੇ।
ਜਾਂ ਉਹਨਾਂ ਨੂੰ ਪਤਾ ਵੀ ਜਿਨ੍ਹਾਂ ਦਾ ਬੱਚਾ ਤਿੰਨ ਚਾਰ ਦਿਨ ਕੋਮਾ 'ਚ ਪਿਆ ਰਿਹਾ ਅਤੇ ਉਹ ਬਚਣ ਦੀ ਕੋਈ ਆਸ ਨਹੀਂ ਸੀ। ਸਾਨੂੰ ਪੁੱਛ ਕੇ ਦੇਖੋ ਵੀ ਉਹ ਰਾਤਾਂ ਸਾਡੇ 'ਤੇ ਪਹਾੜ ਬਣੀਆਂ ਹੋਈਆਂ ਸੀ, ਵੀ ਚਾਰ ਰਾਤਾਂ ਸਾਨੂੰ ਐਂ ਲੱਗਿਆ ਵੀ ਨਾ ਅਸੀਂ ਜਿਉਂਦਿਆਂ 'ਚ ਨਾ ਅਸੀਂ ਮਰਿਆਂ 'ਚ, ਕਮਲਿਆਂ ਵਾਂਗੂ ਤੁਰੇ ਫਿਰਦੇ ਸੀ। ਸੋ ਕਿਸੇ ਦੀ ਜ਼ਿੰਦਗੀ ਦਾ ਇੰਨਾ ਮਜ਼ਾਕ ਨਾ ਉਡਾਓ ਕਿ ਤੁਹਾਨੂੰ ਵੀ ਇਹ ਦਿਨ ਦੇਖਣੇ ਪੈ ਜਾਣ। ਮੈਂ ਕਹਿੰਦੀ ਹਾਂ ਪਰਮਾਤਮਾ ਇਹ ਦਿਨ ਬੈਰੀ ਤੋਂ ਵੀ ਬੈਰੀ ਤੋਂ ਬੈਰੀ ਦੇ ਵੀ ਆਉਣ ਨਾ, ਠੀਕ ਹੈ। ਕਿਸੇ ਦਾ ਮਜ਼ਾਕ ਕਦੇ ਨਹੀਂ ਉਡਾਉਣਾ ਪੈਂਦਾ। ਉਹ ਅਕਾਲ ਪੁਰਖ ਵਾਹਿਗੁਰੂ ਤੋਂ ਡਰੋ, ਕੋਈ ਪਤਾ ਨਹੀਂ ਕਦੋਂ ਤੁਹਾਡੇ ਤੇ ਬਿਪਤਾ ਤੇ ਭੀੜ ਪੈ ਜੇ, ਕਦੋਂ ਕਿਹਦੇ ਨਾਲ ਕੀ ਹੋ ਜੇ, ਤੁਹਾਨੂੰ ਕੁਛ ਨਹੀਂ ਪਤਾ। ਸੋ ਮੈਂ ਇਹਨਾਂ ਗੱਲਾਂ ਨੂੰ ਮਾਈਂਡ ਨਹੀਂ ਕਰਦੀ, ਮੇਰਾ ਤਾਂ ਸਿਰਫ ਜਵਾਬ
ਇਹ ਤਾਂ ਆਪਣਾ ਤੁਹਾਨੂੰ ਤੁਹਾਨੂੰ ਵੀ ਪਤਾ ਜੀ, ਸਾਨੂੰ ਵੀ ਪਤਾ ਜੀ, ਜਦੋਂ ਕੋਈ ਮਾੜੀ ਬਿਪਤਾ ਪੈਂਦੀ ਆ, ਦਰ ਤਾਂ ਗੁਰੂ ਦੇ ਜਾਣਾ ਪੈਂਦਾ ਜੀ।
ਤੇ ਸਾਡਾ ਮਤਲਬ ਹੈ, ਸਾਡਾ ਮਤਲਬ ਆ ਜਵਾਬ ਦੇਣਾ ਸੀ, ਜਵਾਬ ਦਿੱਤਾ ਵੀ ਜਿਹਤੇ ਪਈ ਸੀ ਉਹਨਾਂ ਨੂੰ ਪਤਾ, ਤੁਹਾਨੂੰ ਕੀ ਪਤਾ, ਤੁਹਾਨੂੰ ਤਾਂ ਸਟੋਰੀ ਹੀ ਲੱਗਣੀ ਹੈ, ਠੀਕ ਹੈ।
ਰੋ ਕੇ ਜਾਓ, ਹੱਸ ਕੇ ਜਾਓ।
ਤੁਹਾਨੂੰ ਸਟੋਰੀ ਲੱਗਦੀ ਹੈ, ਤੁਸੀਂ ਨਾ ਸੁਣੋ, I don't know, ਨਹੀਂ ਜੀ ਕਰਦਾ ਤੁਹਾਡਾ, ਤੁਹਾਨੂੰ ਸਟੋਰੀਆਂ ਲੱਗਦੀਆਂ, ਬਿਲਕੁਲ ਨਾ ਸੁਣੋ, ਕੋਈ ਫਰਕ ਨਹੀਂ ਪੈਂਦਾ ਸਾਨੂੰ। ਸੋ ਹੁਣ ਆਪਾਂ ਜਿਹੜੀ ਤੁਸੀਂ ਢੂਹੀ ਦੀ ਐਕਸਰਸਾਈਜ਼ ਕਹੀ ਸੀ ਨਾ, ਆਪਾਂ ਉਹ ਸੁਣਾਉਣੇ ਆ, ਸੌਰੀ ਦੱਸਦੇ ਆ ਵੀ ਮੈਂ ਆਪਣੀ ਢੂਹੀ ਕਿਵੇਂ ਠੀਕ ਕਰੀ।
ਦੱਸਦੇ ਹਾਂ,
ਇਹ ਐਕਸਰਸਾਈਜ਼ ਜਿੰਨਾ ਚਿਰ ਤੁਹਾਡੀ ਢੂਹੀ ਨਹੀਂ ਹਟਦੀ ਉਨਾ ਚਿਰ ਕਰੀ ਜਾਇਓ। ਵੈਸੇ ਕਰੀ ਜਾਓਗੇ ਤਾਂ ਤਾਂ ਕੋਈ ਨੁਕਸਾਨ ਨਹੀਂ ਹੈਗਾ, ਪਰ ਮੈਂ ਪੰਦਰਾਂ ਤੋਂ ਅਠਾਰਾਂ ਦਿਨ ਲਗਾਤਾਰ ਕੀਤੀ ਸੀ।
ਇੱਕ ਹੋਰ ਵੀ ਗੱਲ ਆ, ਜੇ ਤੁਸੀਂ ਕਿਤੇ ਇਨ ਫਿਊਚਰ ਮਤਲਬ ਆਪਣਾ ਕਹਿ ਦਿਓ ਜੀ, ਜਦੋਂ ਵੀ ਕਿਤੇ ਫਾਸਟ ਫੂਡ ਖਾਣਾ ਗਾ, ਪਹਿਲਾਂ ਤੁਸੀਂ ਜੇ ਫਾਸਟ ਫੂਡ ਤੁਹਾਡਾ ਜੀਅ ਵੀ ਕਰਦਾ ਖਾਣ ਨੂੰ, ਪਹਿਲਾਂ ਚੈੱਕ ਕਰੋ ਜੀ। ਇੱਕ ਵਾਰੀ ਜ਼ਰੂਰ ਚੈੱਕ ਕਰਿਓ ਕਿ ਜਿੱਥੇ ਆਪਾਂ ਖਾ ਰਹੇ ਹਾਂ ਉੱਥੇ ਦੀ ਕੁਆਲਿਟੀ ਕੀ ਆ, ਕਿ ਵਾਰ ਵਾਰ ਜਿਹੜਾ ਤੇਲ ਆ ਸੜਿਆ ਤਾਂ ਨਹੀਂ ਯੂਜ਼ ਕਰ ਰਹੇ। ਕਈ ਥਾਵਾਂ 'ਤੇ ਐਂ ਹੁੰਦਾ ਨਾ ਕਿ ਸੜਿਆ ਤੇਲ ਯੂਜ਼ ਕਰੀ ਜਾਂਦੇ ਆ, ਉਹ ਚੀਜ਼ ਥੋੜ੍ਹਾ ਧਿਆਨ ਰੱਖਿਆ ਕਰੋ, ਉਹ ਚੀਜ਼ ਵੀ ਬਿਮਾਰੀ ਦਾ ਘਰ ਬਣਦਾ।
ਤੇ ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹਦੀ ਢੂਹੀ ਦੁਖਦੀ ਆ, ਉਹਨੇ ਮੂਹਰ ਨੂੰ ਝੁੱਕ ਕੇ ਕੋਈ ਕੰਮ ਨਹੀਂ ਕਰਨਾ ਹੁੰਦਾ, ਵੀ ਐ ਮੂਹਰ ਨੂੰ ਜ਼ਿਆਦਾ ਨਹੀਂ ਝੁਕਣਾ ਹੁੰਦਾ ਢੂਹੀ ਵਾਲੇ ਬੰਦੇ ਨੇ, ਇਹ ਧਿਆਨ ਰੱਖਣਾ ਪੈਣਾ ਤੁਹਾਨੂੰ ਖਾਸ ਕਰਕੇ। ਲਓ ਵੀਰੇ, ਹੁਣ ਮੈਂ ਤੁਹਾਨੂੰ ਥੋੜ੍ਹੀਆਂ ਹੀ ਐਕਸਰਸਾਈਜ਼ਾਂ ਦੱਸਦੀ, ਮੈਂ ਤਾਂ ਇਹਨਾਂ ਨਾਲ ਹੀ ਆਪਦੀ ਢੂਹੀ ਠੀਕ ਕੀਤੀ ਹੈ।
ਅਤੇ ਜਿਹੜਾ ਪੱਟਾ ਜਿਹਾ ਲਾਉਂਦਾ ਢੂਹੀ ਤੋਂ, ਉਹਦਾ ਕੰਮ ਵੀ ਇਹ ਹੁੰਦਾ ਕਿ ਬੰਦਾ ਮੂਹਰ ਨੂੰ ਨਾ ਝੁਕੇ।
ਜਿਹੜੀ ਤੁਸੀਂ ਇਹ ਐਕਸਰਸਾਈਜ਼ ਆ ਵੀਰੇ, ਨੀਚੇ ਜਾਂ ਤਾਂ ਦਰੀ ਵਿਛਾ ਲਿਓ ਜਾਂ ਕੋਈ ਤੁਹਾਡੇ ਘਰੇ ਗੱਦਾ ਉਹ ਸਿੱਟ ਲਿਓ, ਫਿਰ ਕਰਿਓ। ਆਹ ਦੇਖੋ ਜੀ, ਤੁਸੀਂ ਇਹ ਗੋਡੇ ਖੜੇ ਕਰ ਲੈਣੇ, ਦੀਪੂ ਦਿਖ ਰਹੀ ਹੈ ਮੈਂ?
ਹਾਂਜੀ ਹਾਂਜੀ, ਦਿਖ ਰਿਹਾ ਜੀ।
ਤੁਸੀਂ ਇਹ ਗੋਡੇ ਖੜੇ ਕਰ ਲੈਣੇ ਆ ਐਵੇਂ, ਤੇ ਸਿਰ ਥੱਲੇ ਕੁਝ ਨਹੀਂ ਰੱਖਣਾ। ਆਹ ਦੇਖੋ।
ਐਵੇਂ ਆ ਜੀ, ਜਿਹੜੇ ਇੱਧਰ ਨੂੰ ਗੋਡੇ ਭੇਜਣੇ ਆ ਤਾਂ ਮੂੰਹ ਉੱਧਰ ਨੂੰ ਹੋਣਾ ਚਾਹੀਦਾ ਜੀ, ਮੂੰਹ ਉਹਦੇ ਮਤਲਬ ਐਂਟੀ ਹੋਣਾ ਚਾਹੀਦਾ ਜੀ। ਐਂਟੀ ਮਤਲਬ ਉਹਦੇ ਲਾਗੋਂ, ਮਤਲਬ ਉਹਦੀ ਕਿਹੜੀ ਆਪੋਜੀਟ ਸਾਈਡ ਹੈ ਨਾ ਮੰਮੀ, ਪੰਜਾਬੀ 'ਚ ਕੀ ਕਹਿੰਦੇ ਉਹਨੂੰ, ਵਿਪਰੀਤ।
ਹੂੰ ਹਾਂ, ਵੀ ਜਿਵੇਂ ਤੁਹਾਡਾ ਮੂੰਹ ਇੱਧਰ ਆ ਤੇ ਲੱਤਾਂ ਇੱਧਰਲੇ ਪਾਸੇ, ਤੁਸੀਂ ਐਵੇਂ ਕਰਨੀ ਹੈ, ਗੋਡੇ ਤੁਹਾਡੇ ਐ ਖੜੇ ਹੋਣੇ ਚਾਹੀਦੇ ਆ। ਇਹ ਐਕਸਰਸਾਈਜ਼ ਤੁਸੀਂ ਐਵੇਂ ਪੈ ਕੇ, ਮਤਲਬ ਇਹ ਤੁਸੀਂ ਇਹ ਚੀਜ਼ ਵੀਹ ਪੱਚੀ ਵਾਰ ਕਰੋ ਘੱਟੋ ਘੱਟ, ਵੀ ਜੇ ਤੁਹਾਡੀ ਢੂਈ ਦੁਖਦੀ ਹੈ ਐਵੇਂ ਜਿਵੇਂ ਤੁਹਾਨੂੰ ਦੱਸ ਕੇ ਹਟੀ ਹਾਂ। ਉਦੋਂ ਬਾਅਦ ਤੁਸੀਂ ਜਿਹੜੀਆਂ ਤੁਹਾਡੀਆਂ ਲੱਤਾਂ ਵੀ ਐ ਐ ਖਿਲਾਰ ਲੈਣੀਆਂ, ਇੱਕ ਦੂਜੀ 'ਚ ਲੱਤਾਂ ਹੀ ਮਾਰਨੀਆਂ, ਐਵੇਂ ਮਾਰਨੀਆਂ, ਧਿਆਨ ਨਾਲ ਦੇਖਿਓ। ਉਦੋਂ ਤੁਸੀਂ ਬਿਲਕੁਲ ਸਿੱਧੇ ਪਏ ਰਹਿਣਾ। ਜਿਨ੍ਹਾਂ ਦੀ ਢੂਈ ਜ਼ਿਆਦਾ ਦੁਖਦੀ ਆ ਉਹ ਹੌਲੀ ਹੌਲੀ ਕਰਿਓ ਇਹ ਐਕਸਰਸਾਈਜ਼।
ਅਤੇ ਜਿੰਨਾਂ ਦੀ ਢੂਹੀ 'ਚ ਪ੍ਰੋਬਲਮ ਆ ਜੀ, ਜੇ ਵੀ ਉਹ ਕਾਰ ਜਾਂ ਕਾਰ ਹੋਈ, ਮੋਟਰਸਾਈਕਲ ਹੋਈ, ਬੱਸ ਹੋਈ, ਜਾਂ ਕਿਤੇ ਵੀ ਚੇਅਰ 'ਤੇ ਜਾਂ ਕਿਤੇ ਵੀ ਬੈਠਦੇ ਆ ਜੀ, ਤਾਂ ਢੂਹੀ 'ਚ ਕੁੱਬ ਪਾ ਕੇ ਨਾ ਬੈਠੋ, ਪੂਰਾ ਐਕਟਿਵ ਹੋ ਕੇ ਬੈਠਣਾ ਜੀ।
ਇਹ ਇੱਕ ਤੁਸੀਂ ਇਹ ਐਕਸਰਸਾਈਜ਼ ਕਰਨੀ ਹੈ ਜਿਹੜੀ ਮੈਂ ਹੁਣ ਤੁਹਾਨੂੰ ਦੱਸੀ ਸੀ, ਐਵੇਂ ਕਰਨੀ ਹੈ। ਉਦੋਂ ਬਾਅਦ ਕੀ ਕਰਨਾ ਤੁਸੀਂ, ਐਂ ਬਾਹਾਂ ਖਿਲਾਰ ਲੈਣੀਆਂ। ਜਿਹੜੀਆਂ ਇਹ ਤਿੰਨ ਚਾਰ ਕੁ ਐਕਸਰਸਾਈਜ਼ਾਂ, ਮੈਂ ਤਾਂ ਇਹਨਾਂ ਨਾਲ ਹੀ ਆਪਣੀ ਢੂਹੀ ਠੀਕ ਕੀਤੀ ਆ ਬਿਲਕੁਲ। ਬਹੁਤ ਦਵਾਈਆਂ ਖਾਧੀਆਂ ਸੀ, ਵਾਧੂ ਮਾਲਸ਼ਾਂ ਕਰਾਉਂਦੀ ਸੀ। ਹਾਂ, ਇੱਕ ਸਰ੍ਹੋਂ ਦੇ ਤੇਲ ਦੀ ਮਾਲਸ਼ ਢੂਹੀ ਤੇ ਜ਼ਰੂਰ ਕਰਵਾਓ।
ਗਰਮ ਸਰ੍ਹੋਂ ਦੇ ਤੇਲ ਦੀ।
ਗਰਮ ਸਰ੍ਹੋਂ ਦੇ ਤੇਲ ਦੀ ਮਾਲਸ਼ ਢੂਹੀ ਤੇ ਇੱਕ ਦੋ ਵਾਰ ਜ਼ਰੂਰ ਕਰਾਓ, ਕਿਉਂਕਿ ਜਿਹੜਾ ਅਕੜੇਵਾਂ ਹੁੰਦਾ ਉਹ ਠੀਕ ਹੁੰਦਾ ਤੁਹਾਡੀਆਂ ਨਾੜਾਂ ਦਾ। ਮਾਲਸ਼ ਹਮੇਸ਼ਾ ਸਰ੍ਹੋਂ ਦੇ ਤੇਲ ਦੀ ਹੀ ਕਰਾਓ ਗਰਮ ਕਰਕੇ।
ਮੇਰੇ ਹਿਸਾਬ ਨਾਲ ਮਹੀਨੇ 'ਚ ਦੋ ਵਾਰੀ ਤਾਂ ਮਸਾਜ ਹੋਣੀ ਚਾਹੀਦੀ ਆ ਬੋਡੀ ਦੀ।
ਹਾਂ, ਆ ਦੇਖ, ਹੁਣ ਤੁਸੀਂ ਇਹ ਲੱਤਾਂ ਸਿੱਧੀਆਂ ਕਰ ਲੈਣੀਆਂ, ਬਾਹਾਂ ਖਿਲਾਰ ਲੈਣੀਆਂ। ਤੁਸੀਂ ਜਿਹੜੀ ਆਹ ਲੱਤ ਹੈ ਇੱਧਰ ਨੂੰ ਲੈ ਕੇ ਜਾਣੀ ਹੈ, ਫਿਰ ਦੂਜੀ ਐ ਨੂੰ ਲੈ ਕੇ ਜਾਣੀ ਹੈ। ਸੇਮ ਪ੍ਰੋਸੈਸ ਤੁਸੀਂ ਦਸ ਤੋਂ ਪੰਦਰਾਂ ਵਾਰ ਕਰਨਾ। ਪਹਿਲਾਂ ਤੁਸੀਂ ਹੌਲੀ ਹੌਲੀ ਸਟਾਰਟ ਕਰਿਓ। ਇਹ ਹੋ ਗਈਆਂ ਜੀ ਆਪਣੀਆਂ ਤਿੰਨ ਐਕਸਰਸਾਈਜ਼ਾਂ, ਸਿਰਫ ਢੂਹੀ ਵਾਲਿਆਂ ਵਾਸਤੇ ਹੈ। ਹੌਲੀ ਹੌਲੀ ਇਹ ਐਕਸਰਸਾਈਜ਼ਾਂ ਸਟਾਰਟ ਕਰਨੀਆਂ। ਤੇ ਸਭ ਤੋਂ ਮੇਨ ਗੱਲ ਮੈਂ ਤੁਹਾਨੂੰ ਵਾਰ-ਵਾਰ ਕਹਿਣੀ ਹੈ ਵੀ ਜਦੋਂ ਇਹ ਐਕਸਰਸਾਈਜ਼ ਕਰਨੀ ਹੈ, ਥੋੜ੍ਹਾ ਪਹਿਲਾਂ ਸਰ੍ਹੋਂ ਦੇ ਤੇਲ ਦੀ ਮਸਾਜ ਢੂਹੀ ਤੇ ਜ਼ਰੂਰ ਕਰਾਉਣੀ ਹੈ। ਜੇ ਨਹੀਂ ਤੁਹਾਡੇ ਕੋਈ ਢੂਹੀ ਤੇ ਮਸਾਜ ਕਰਨ ਵਾਲਾ ਘਰੇ ਹੈਗਾ, ਤਾਂ ਤੁਸੀਂ ਆਪਦੇ ਹੱਥਾਂ ਨਾਲ ਵੀ ਐਂ ਪੋਲਾ ਪੋਲਾ ਸਰ੍ਹੋਂ ਦਾ ਤੇਲ ਗਰਮ ਲਾ ਸਕਦੇ ਹੋ, ਠੀਕ ਹੈ। ਪਹਿਲਾਂ ਸਰ੍ਹੋਂ ਦੇ ਤੇਲ ਨਾਲ ਹਲਕੀ ਹਲਕੀ ਮਸਾਜ ਕਰਕੇ ਫਿਰ ਢੂਹੀ 'ਚ ਥੋੜ੍ਹੀ ਲਚਕ ਆ ਜਾਂਦੀ ਹੈ। ਤੇ ਉਦੋਂ ਬਾਅਦ ਤੁਸੀਂ ਜਿਹੜੀ ਕਰਨੀ ਹੈ ਮੇਨ ਐਕਸਰਸਾਈਜ਼, ਉਹ ਇਹ ਕਰਨੀ ਹੈ ਵੀ ਤੁਹਾਡੇ ਗੋਡੇ ਐਂ ਖੜੇ ਹੋਣੇ ਚਾਹੀਦੇ ਆ ਐਵੇਂ, ਤੇ ਢੂਹੀ ਤੁਸੀਂ ਇਹ ਜਿੰਨੀ ਸੋਥੋਂ ਚੱਕੀ ਦੀ ਢੂਹੀ ਐਂ ਚੱਕਣੀ ਹੈ, ਐਂ ਚੱਕਣੀ ਆ ਆਪਦੀ ਢੂਹੀ। ਮਿੰਟ ਅੱਧਾ ਮਿੰਟ ਤੁਸੀਂ ਰੋਕ ਕੇ ਰੱਖਣੀ ਆ, ਫੇਰ ਹੌਲੀ ਹੌਲੀ ਇੱਥੇ ਆ ਜਾਣਾ। ਫੇਰ ਤੁਸੀਂ ਢੂਹੀ ਐਵੇਂ ਚੱਕਣੀ ਆ, ਫੇਰ ਤੁਸੀਂ ਐਵੇਂ ਆ ਜਾਣਾ। ਦਸ ਤੋਂ ਪੰਦਰਾਂ ਵਾਰੀ ਇਹ ਐਕਸਰਸਾਈਜ਼ ਕਰੋ ਵੀ ਢੂਹੀ, ਮੇਰੀ ਢੂਹੀ ਨਹੀਂ ਮੁੜ ਕੇ ਦੁਖੀ ਹੈਗੀ ਗੀ। ਤੇ ਇੱਕ ਮੈਂ ਤੁਹਾਨੂੰ ਦੱਸੂੰਗੀ ਹੋਰ ਤੇ ਖਾਣ ਵਾਲੀ ਚੀਜ਼ ਹੈ ਜਿਹੜੀ ਤੁਸੀਂ ਨਾਲ ਖਾਣੀ ਹੈ, ਜਿਹਦੇ ਨਾਲ ਤੁਸੀਂ ਜਲਦੀ ਠੀਕ ਹੋਵੋਗੇ, ਠੀਕ ਹੈ। ਉਦੋਂ ਬਾਅਦ ਤੁਸੀਂ ਹੋ ਜਾਣਾ ਬਿਲਕੁਲ ਮੁੱਦੇ, ਐਵੇਂ ਹੋ ਜਾਣਾ, ਐ ਆਪਦੀਆਂ ਲੱਤਾਂ ਐਵੇਂ ਫੜ ਕੇ ਤੇ ਤਾਂ ਝੱਕਣਾ ਐਵੇਂ ਐਵੇਂ।
ਮੇਨ ਜਿਹੜਾ ਮੇਨ 'ਚ ਜਿਹੜੀ ਐਕਸਰਸਾਈਜ਼ ਹੁੰਦੀਆਂ ਜੀ, ਉਹਨਾਂ ਚਾਹੀਦਾ ਜਿਹੜੇ ਜਿਹੜੀ ਆਪਣੀ ਬੈਕਬੋਨ ਹੁੰਦੀ ਆ, ਰੀੜ੍ਹ ਦੀ ਹੱਡੀ, ਉਹਨੂੰ ਸਿੱਧਾ ਰੱਖਣਾ, ਸਟਰੇਟ ਰੱਖਣਾ। ਆਪਾਂ ਜਿਵੇਂ ਮੋਟਰਸਾਈਕਲ ਦਾ ਉਹ 'ਚ ਵੀ ਚਲਾਉਂਦੇ ਤਾਂ ਵੀ ਆਪਾਂ ਜੇ ਸਟਰੇਟ ਬਹਿੰਦੇ ਹਾਂ ਜੀ, ਸਿੱਧੇ ਬਹਿੰਦੇ ਹਾਂ, ਤਾਂ ਵੀ ਆਪਣੇ ਪੇਨ ਨਹੀਂ ਹੁੰਦੀ ਉਹ 'ਚ। ਜਦੋਂ ਆਪਾਂ ਕੁੱਬ ਪਾ ਕੇ ਬਹਿ ਜਾਂਦੇ ਹਾਂ, ਉਦੋਂ ਪੇਨ ਹੁੰਦੀ ਆਪਣੇ।
ਤੇ ਇਹ ਐਕਸਰਸਾਈਜ਼ ਜਿਹੜੀ ਤੁਹਾਨੂੰ ਹੁਣ ਦੱਸੀ ਹੈ, ਇਹ ਵੀ ਤੁਸੀਂ ਪੰਜ ਚਾਰ ਵਾਰੀ ਫੜ ਕੇ ਐ ਵੀ ਆਪਣੀਆਂ ਲੱਤਾਂ ਰੱਖੋ, ਅੱਧੇ ਸਕਿੰਟ ਲਈ ਰੋਕੋ, ਖੜ ਜਾਓ, ਅੱਧੇ ਸਕਿੰਟ ਲਈ ਉਹਨੂੰ ਰੋਕੋ, ਫਿਰ ਸਿੱਧਾ ਹੋ ਜਾਓ।
ਐਕਸਰਸਾਈਜ਼ ਹੋ ਗਈ ਮੰਮੀ ਪੂਰੀਆਂ? ਹੋ ਗਈ।
ਤੇ ਜਦੋਂ ਤੁਸੀਂ ਆ ਇੱਕ ਮੈਂ ਤੁਹਾਨੂੰ ਪੈਣ ਦਾ ਤਰੀਕਾ ਦੱਸਦੀ ਹਾਂ, ਇਹ ਪੈਣ ਦੇ ਤਰੀਕੇ ਨਾਲ ਵੀ ਤੁਸੀਂ ਆਪਣੀ ਢੂਹੀ ਦੁਖਣ ਲਾ ਲੈਂਦੇ ਹੁੰਦੇ ਹੋ। ਪੈਣ ਦਾ ਤਰੀਕਾ, ਜਦੋਂ ਤੁਸੀਂ ਮੰਨ ਲਾ ਤੁਸੀਂ ਸਿੱਧੇ ਪਏ ਹੋ, ਕਿਵੇਂ ਪਏ ਹੋ, ਆਪਾਂ ਕਦੋਂ ਵੀ ਮੰਜੇ ਤੋਂ ਜਾਂ ਬੈੱਡ ਤੋਂ ਉੱਠਦੇ ਆ, ਇਹ ਉੱਠਣ ਦਾ ਬੈਸਟ ਤਰੀਕਾ, ਖਾਸ ਕਰਕੇ ਜਿਨ੍ਹਾਂ ਦੇ ਆਪਰੇਸ਼ਨ ਹੋਏ ਹੋਏ ਆ, ਜਿਨ੍ਹਾਂ ਨੂੰ ਢੂਹੀ ਦੀ ਪ੍ਰੋਬਲਮ ਹੈ, ਉਹ ਉਹਨਾਂ ਨੇ ਕਦੇ ਵੀ ਐ ਜ਼ੋਰ ਲਾ ਕੇ ਸਿੱਧਾ ਖੜਾ ਨਹੀਂ ਹੋਣਾ।
ਸਿੱਧਾ ਨਹੀਂ ਖੜਾ ਹੋਣਾ।
ਤੰਦਰੁਸਤ ਬੰਦੇ ਨੇ ਵੀ ਨਹੀਂ ਇਸ ਤਰ੍ਹਾਂ ਐ ਸਿੱਧਾ ਖੜਾ ਹੋਣਾ, ਵੀ ਇਹ ਬਹੁਤ ਹਾਨੀਕਾਰਕ ਹੈ। ਜਦੋਂ ਆਪਾਂ ਇੱਕਦਮ ਐ ਉੱਠਦੇ ਆ, ਐ ਨਹੀਂ ਉੱਠਣਾ। ਪਹਿਲਾਂ ਤੁਸੀਂ ਐ ਐ ਹੋਣਾ ਮੰਜੇ ਤੇ ਪਿਆਂ ਨੇ, ਫਿਰ ਤੁਸੀਂ ਐਵੇਂ ਉੱਠਣਾ। ਆਹ ਚੀਜ਼ਾਂ 'ਚ ਭਾਵੇਂ ਦੂਜੇ ਪਾਸੇ ਮੂੰਹ ਕਰਕੇ ਉੱਠ ਖੜੋ ਤੇ ਭਾਵੇਂ ਤੁਸੀਂ ਇੱਧਰ ਮੂੰਹ ਕਰਕੇ ਉੱਠ ਖੜੋ। ਇਹ ਮੈਂ ਜਿਹੜੀਆਂ ਤੁਹਾਨੂੰ ਐਕਸਰਸਾਈਜ਼ਾਂ ਦੱਸੀਆਂ ਨਾ ਵੀਰੇ, ਇਹ ਸਾਰੀਆਂ ਢੂਹੀ ਵਾਸਤੇ ਆ, ਬਹੁਤ ਵਧੀਆ ਚੀਜ਼ ਆ। ਮੇਰੀ ਢੂਹੀ ਦੁਖਣੋਂ ਹਟ ਗਈ, ਬਹੁਤ ਦਵਾਈਆਂ ਖਾਧੀਆਂ ਸੀ, ਦਵਾਈਆਂ ਖਾ ਖਾ ਕੇ ਗਰਮੈਸ਼ ਹੋ ਗਈ ਸੀ, ਕਿਉਂਕਿ ਪੇਨ ਕਿਲਰ ਗਰਮ ਹੁੰਦੀਆਂ, ਉਹ ਖਾ ਖਾ ਕੇ ਆਪਾਂ ਆਪ ਨੂੰ ਰੋਗ ਬਣਾ ਲੈਂਦੇ ਹਾਂ।
ਅੰਮੀ ਜੀ, ਇੱਕ ਵਾਰੀ ਐਂ ਵੀ ਦੱਸੋ ਕਿ ਆਪਣਾ ਕੁੱਬ ਪਾ ਕੇ ਬੈਠਣ, ਸਟ੍ਰੇਟ ਕਿਵੇਂ ਬੈਠਣਾ ਹੁੰਦਾ?
ਹਾਂਜੀ।
ਮੈਂ ਕੁੱਬ
ਹਾਂ, ਵੀ ਜਿਵੇਂ ਤੁਸੀਂ ਯੋਗਾ ਕਰਦੇ ਹੋ ਤਾਂ ਮੈਂ ਯੋਗੇ 'ਚ ਵੀ ਇਹਨਾਂ ਨੂੰ ਦੱਸਿਆ ਵੀ ਤੁਹਾਡੀ ਢੂਹੀ ਸਟ੍ਰੇਟ ਹੋਣੀ ਚਾਹੀਦੀ ਹੈ ਐਵੇਂ। ਤੁਸੀਂ ਮੋਟਰਸਾਈਕਲ ਤੇ ਬਹਿੰਦੇ ਹੁੰਦੇ ਹੋ ਤਾਂ ਤੁਸੀਂ ਇਹ ਐ ਨਾ ਮੋਟਰਸਾਈਕਲ ਤੇ ਬੈਠਿਆ ਕਰੋ, ਤੁਸੀਂ ਮੋਟਰਸਾਈਕਲ ਤੇ ਵੀ ਹਮੇਸ਼ਾ ਐ ਵੀ ਢੂਹੀ ਨੂੰ ਸਿੱਧੀ ਰੱਖਿਆ ਕਰੋ। ਗੱਡੀ 'ਚ ਬੈਠੋ, ਕਿਤੇ ਬੈਠੋ ਸਿੱਧੀ। ਜੇ ਤੁਸੀਂ ਮੂੰਹ ਨੂੰ ਨਾ ਝੁੱਕ ਕੇ ਬੈਠੋ, ਵੱਧ ਤੋਂ ਵੱਧ ਐ ਢੂਹੀ ਲਾ ਕੇ ਸੀਟ ਦੀ, ਗੱਡੀ ਤੇ ਢੂਹੀ ਐ ਐ ਐ ਲਾ ਕੇ ਸੀਟ ਪੈ ਸਕਦੇ ਹੋ, ਪਰ ਜਿਹੜਾ ਤੁਸੀਂ ਐ ਬਹਿੰਦੇ ਹੋ, ਆਹ ਚੀਜ਼ ਤੁਹਾਡੇ ਲਈ ਬਹੁਤ ਖਤਰਨਾਕ ਹੈ ਢੂਹੀ ਵਾਲਿਆਂ ਵਾਸਤੇ।
ਪਿੱਛੇ ਨੂੰ ਥੋੜ੍ਹੀ ਸੀਟ ਕਰ ਲਓ ਤਾਂ ਉਹਦੇ ਨਾਲ ਪਿੱਛੇ ਨੂੰ।
ਤੇ ਇੱਕ ਮੈਂ ਹੁਣ ਤੁਹਾਨੂੰ ਦੱਸਦੀ ਹਾਂ, ਇਹਨਾਂ ਜਿਵੇਂ ਗਰਮ ਸਰੋਂ ਦੇ ਤੇਲ ਦੀ ਮਸਾਜ ਕਰਕੇ ਢੂਹੀ ਤੇ ਇਹ ਐਕਸਰਸਾਈਜ਼ਾਂ ਕਰਨੀਆਂ। ਕਰਨੀਆਂ ਕਦੋਂ ਆ? ਦਿਨ 'ਚ ਇੱਕ ਵਾਰ ਤਾਂ ਲਾਜ਼ਮੀ ਕਰਨੀ ਹੈ, ਜੇ ਹੋ ਸਕੇ ਤਾਂ ਸੁਬਾਹ ਸ਼ਾਮ ਦੋ ਵਾਰੀ। ਤੇ ਪੇਟ ਤੁਹਾਡਾ ਖਾਲੀ ਹੋਣਾ ਚਾਹੀਦਾ, ਕਿਉਂਕਿ ਪੇਟ ਤੇ ਥੋੜ੍ਹਾ ਜਿਹਾ ਅਸਰ ਆਉਂਦਾ ਇਹਨਾਂ ਚੀਜ਼ਾਂ ਦਾ, ਵੀ ਤੁਹਾਡਾ ਰੋਟੀ ਖਾਧੀ ਨੂੰ ਘੰਟਾ ਡੇਢ ਘੰਟਾ ਹੋ ਗਿਆ ਹੋਵੇ, ਠੀਕ ਆ। ਅੱਵਲ ਕੀ ਤਾਂ ਖਾਲੀ ਪੇਟ ਹੀ ਕਰੋ, ਮੈਂ ਤਾਂ ਇਹੋ ਹੀ ਕਹੂੰਗੀ ਵੀ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ, ਤੇ ਜਾਂ ਜੇ ਤੁਸੀਂ ਰੋਟੀ ਖਾ ਲਈ ਤਾਂ ਦੋ ਢਾਈ ਘੰਟੇ ਬਾਅਦ 'ਚ, ਕਿਉਂਕਿ ਰੋਟੀ ਨੂੰ ਦੋ ਤੋਂ ਡੇਢ ਘੰਟਾ ਲੱਗਦਾ ਪਚਣ 'ਚ। ਤੇ ਇੱਕ ਮੈਂ ਤੁਹਾਨੂੰ ਨੁਕਤਾ ਦੱਸਦੀ ਹਾਂ ਖਾਣ ਵਾਸਤੇ, ਖਾਸ ਕਰ ਹੱਡੀਆਂ ਵਾਲਿਆਂ ਵਾਸਤੇ, ਜਿਹਨਾਂ ਦੀਆਂ ਢੂਈਆਂ ਦੁਖਦੀਆਂ, ਸਿਰ ਦੁਖਦਾ, ਜਿਨ੍ਹਾਂ ਨੂੰ ਹੱਡਾਂ ਦੀ ਪ੍ਰੋਬਲਮ ਹੈ। ਤੁਸੀਂ ਕੀ ਕਰਨਾ? ਮਗਜ, ਪਿਸਤੇ, ਬਦਾਮ ਤੇ ਕਾਜੂ, ਚਾਰੇ ਚੀਜ਼ਾਂ ਬਰਾਬਰ ਲੈ ਲੈਣੀਆਂ। ਚਾਰੇ ਚੀਜ਼ਾਂ ਚਾਰੇ ਚੀਜ਼ਾਂ ਜਿਵੇਂ ਤੁਸੀਂ ਲੈ ਲਈਆਂ, ਮੰਨ ਲਓ ਸੌ ਸੌ ਗ੍ਰਾਮ ਲੈ ਲਈਆਂ, ਉਹਨਾਂ ਨੂੰ ਪੀਸ ਕੇ ਮਿਕਸ ਕਰ ਲਓ।
ਜੇ ਪੀਸਣੇ ਵੀ ਐਵੇਂ ਵੀ ਜੂਸਰ ਐਵੇਂ ਨਾ ਕਰ, ਐਵੇਂ ਨਹੀਂ ਕਰਨਾ, ਜੂਸਰ ਛੱਡ ਕੇ ਅਤੇ ਲੱਗੇ ਉਹਨੂੰ ਕਰੀ ਗਏ, ਗਰਮ ਨਹੀਂ ਹੋਣ ਦੇਣੇ ਮਸਾ ਉਹ ਸਾਰੇ ਜੀ।
ਉਹ ਹਾਂ, ਜੂਸਰ ਦੇ ਵਿੱਚ ਨਾ ਵੀ ਆਪਾਂ ਵੀ ਹਲਕਾ ਜਿਹਾ ਜੂਸਰ ਨੂੰ ਘੁਮਾਇਆ, ਬੰਦ ਕਰਤਾ, ਬੰਦ ਕਰਤਾ, ਜਾਣੀ ਕਿ ਜੂਸਰ ਨੂੰ ਗਰਮ, ਉਹ ਚੀਜ਼ਾਂ ਗਰਮ ਨਹੀਂ ਹੋਣ ਦੇਣੀਆਂ। ਜੇ ਤਾਂ ਵੀਰੇ ਤੁਸੀਂ ਕੁੱਟ ਸਕਦੇ ਹੋ ਤਾਂ ਹੱਥੀਂ ਕੁੱਟੀ ਚੀਜ਼ ਤਾਂ ਬਹੁਤ ਵਧੀਆ, ਮੈਥੋਂ ਕੁੱਟੀ ਨਹੀਂ ਜਾਂਦੀ, ਮੈਂ ਤਾਂ ਥੋੜ੍ਹਾ ਥੋੜ੍ਹਾ ਗੇੜਾ ਦੇ ਕੇ ਜੂਸਰ 'ਚ ਹੀ ਰਗੜਦੀ ਹਾਂ, ਐਵੇਂ ਝੂਠ ਨਹੀਂ ਬੋਲਦੀ। ਤੇ
ਹਜੂਕੇ ਮਰਵਾ ਕਰਦੇ ਹਾਂ।
ਤੇ ਜਿਵੇਂ ਉਹ ਤੁਹਾਨੂੰ ਦੱਸੀਆਂ ਵੀ ਚਾਰੇ ਚੀਜ਼ਾਂ ਇੱਕੋ ਜਿਹੀਆਂ, ਉਹਨਾਂ ਨੂੰ ਰਗੜ ਲਓ। ਰਗੜ ਕੇ ਜਿਵੇਂ ਉਹ ਤੁਸੀਂ ਅੱਧਾ ਕਿੱਲੋ ਚਾਰ ਸੌ ਗ੍ਰਾਮ ਸਮਾਨ ਬਣ ਗਿਆ, ਉਹਦੇ 'ਚ ਇੰਨੀ ਕੁ ਖਸਖਸ ਪਾ ਲਓ, ਜਾਣੀ ਕਿ ਚਾਰ ਪੰਜ ਚਮਚੇ 'ਚ ਖਸਖਸ ਪਾ ਲਓ।
ਕਿਉਂਕਿ ਖਸ ਖਸ ਵੀ ਉਹ ਕਰਦੀ ਆ, ਸਰੀਰ 'ਚੋਂ ਬੈ ਕੱਢਦੀ ਆ।
ਹਾਂ, ਚਾਰ ਪੰਜ ਚਮਚੇ ਖਸਖਸ ਦੇ ਪਾ ਕੇ ਉਹਦੇ ਵਿੱਚ ਤੇ ਉਹਨੂੰ ਮਿਕਸ ਕਰਕੇ ਡੱਬੇ 'ਚ ਡੱਬੇ 'ਚ ਤੁਸੀਂ ਕਿਹੜੇ 'ਚ ਪਾਉਣਾ, ਕਣਕ ਦੇ 'ਚ ਜਾਂ ਚੀਨੀ ਦੇ 'ਚ, ਕੋਈ ਵੀ ਚੀਜ਼ ਆ ਖਾਣ ਵਾਲੀ ਉਹ ਰਬੜ ਦੇ 'ਚ ਨਹੀਂ ਪਾਉਣੀ।
ਬੇਰਸ ਹੋਈ।
ਕਣਕ ਜਾਂ ਚੀਨੀ ਜਾਂ ਕੋਈ ਮਿੱਟੀ ਦਾ ਭਾਂਡਾ ਹੋਵੇ, ਉਹਦੇ ਵਿੱਚ ਪਾ ਕੇ ਤੁਸੀਂ ਫਰਿੱਜ 'ਚ ਰੱਖ ਦਿਓ, ਕਿਉਂਕਿ ਹੁਣ ਗਰਮੀ ਆ ਰਹੀ ਹੈ, ਥੋੜ੍ਹੀ ਵੀ ਸਮੈਲ ਜਿਹੀ ਪੈ ਪੈਣ ਲੱਗ ਜਾਂਦੀ ਹੈ।
ਅਤੇ ਲੈਣਾ ਦੁੱਧ ਨਾਲ ਆ,
ਉਹ ਤੁਸੀਂ ਕਦੋਂ ਲੈਣਾ? ਚਮਚਾ ਇੱਕ ਭਰ ਕੇ ਆਥਣੇ, ਇੱਕ ਤੜਕੇ ਦੁੱਧ ਨਾਲ ਲੈਣਾ। ਨਾਲੇ ਤਾਂ ਤੁਹਾਡੇ ਰੇਸ਼ੇ ਨੂੰ ਫਰਕ ਪਊਗਾ, ਨਾਲੇ ਤੁਹਾਡੀ ਢੂਹੀ ਨੂੰ, ਨਾਲੇ ਤੁਹਾਡੇ 'ਚ ਜਾਨ ਆਊ, ਮਜ਼ਬੂਤੀ ਆਊਗੀ। ਇੰਨੀ ਵਧੀਆ ਚੀਜ਼ ਆ, ਤੁਹਾਡੇ ਸਰੀਰ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਤੁਸੀਂ ਕੁਛ ਖਾ ਰਹੇ ਹੋ। ਸੋ ਤੁਹਾਨੂੰ ਮੈਂ ਇਹ ਚੀਜ਼ਾਂ ਦੱਸੀਆਂ ਵੀਰੇ, ਮੈਂ ਇਹਦੇ ਨਾਲ ਹੀ ਆਪਣੀ ਢੂਹੀ ਦੀ ਠੀਕ ਕੀਤੀ ਹੈ। ਜੇ ਹੁਣ ਵੀ ਕਈ ਵਾਰੀ ਮਾੜੀ ਮੋਟੀ ਢੂਹੀ 'ਚ ਪ੍ਰੋਬਲਮ ਆ ਜੇ, ਕਿਉਂਕਿ ਕਮਜ਼ੋਰੀਆਂ, ਆਪਰੇਸ਼ਨ ਵਾਲੇ ਹੋ ਗਏ, ਕਮਜ਼ੋਰੀਆਂ ਪੈ ਜਾਂਦੀਆਂ, ਤਾਂ ਮੈਂ ਦੀਪੂ ਤੋਂ ਸਰ੍ਹੋਂ ਦੇ ਤੇਲ ਦੀ ਮਸਾਜ ਕਰਾ ਲੈਂਦੀ ਹਾਂ, ਐਕਸਰਸਾਈਜ਼ਾਂ ਦੋ ਕੁ ਡੰਗ ਹੀ ਕਰਦੀ ਹਾਂ, ਫੇਰ ਢੂਹੀ ਸੈੱਟ ਹੋ ਜਾਂਦੀ ਹੈ। ਸੋ ਦਵਾਈਆਂ ਨਾਲ ਕਦੇ ਢੂਹੀ ਠੀਕ ਨਹੀਂ ਹੁੰਦੀ ਵੀਰੇ, ਇਹ ਗੱਲ ਮੇਰੀ ਲੜ ਬੰਨ੍ਹ ਲਿਓ।
ਕਿਉਂਕਿ ਦਵਾਈਆਂ 'ਚ ਵੀ ਜ਼ਿਆਦਾਤਰ ਉਹੀ ਹੁੰਦਾ ਕੈਫੀਨ, ਮੈਂ ਅਫੀਮ ਹੀ ਹੁੰਦੀ ਉਹਨਾਂ 'ਚ ਵੀ। ਅਫੀਮ ਤੋਂ ਬੰਦੇ ਨੂੰ ਯਾਰ ਨੂੰ ਪਤਾ ਅਤੇ ਇਹੀ ਚੀਜ਼ਾਂ ਹੁੰਦੀਆਂ ਨੇ।
ਤੇ ਵੀਡੀਓ ਬਣਾਉਣ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇ ਤਾਂ ਪਲੀਜ਼ ਮਾਫ ਕਰਨਾ। ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਸਹੀ ਵੀਡੀਓ ਪਾਈਏ।
ਅਤੇ ਜਿਹੜੀ ਮੈਡੀਸਨ ਹੁੰਦੀ ਹੈ ਉਹ ਟੈਂਪਰੇਰੀ ਹੁੰਦੀ ਹੈ, ਟੈਂਪਰੇਰੀ ਇਲਾਜ ਕਰਦੀ, ਪਰਮਾਨੈਂਟ ਇਲਾਜ ਨਹੀਂ ਕਰਦੀ। ਪਰਮਾਨੈਂਟ ਇਲਾਜ ਤਾਂ ਖੁਦ ਕਰਨਾ ਪੈਂਦਾ ਜੀ।
ਤੇ ਜਿਹੜੀ ਆਪਾਂ ਹੁਣ ਤੁਹਾਨੂੰ ਦੱਸੀ ਹੈ ਐਕਸਰਸਾਈਜ਼, ਇਹ ਸਾਰੀਆਂ ਕਰਿਓ, ਇਹ ਢੂਹੀ ਵਾਸਤੇ ਸੀ, ਸਿਰਫ ਢੂਹੀ ਵਾਸਤੇ, ਬਹੁਤ ਜਲਦੀ ਠੀਕ ਹੋ ਜਾਂਦੀ ਹੈ। ਤੇ ਬਾਕੀ ਕੋਈ ਕਮੀ ਰਹਿ ਜਾਂਦੀ ਹੈ ਤਾਂ ਮੈਸੇਜ ਕਰਕੇ ਦੱਸ ਸਕਦੇ ਹੋ, ਪਰ ਐਸਾ ਮੈਸੇਜ ਕੋਈ ਨਾ ਕਰਿਆ ਕਰੋ ਵੀ ਅਗਲੇ ਦੀ ਦਿਲ ਤੇ ਸੱਟ ਵੱਜੇ, ਜਿਵੇਂ ਉਹਨਾਂ ਨੇ ਕਿਹਾ ਸੀ ਵੀ ਇਹਨਾਂ ਨੇ ਸਟੋਰੀ ਬਣਾ ਕੇ ਪਾਈ ਲੱਗਦੀ ਹੈ। ਕੋਈ ਆਪਣੇ ਬੱਚੇ ਦੀ ਸਟੋਰੀ ਗਲਤ ਨਹੀਂ ਬਣਾ ਸਕਦਾ।
ਚਲੋ ਮੰਨਿਆ ਕਿ ਜਾਂ ਤੁਸੀਂ ਜਾਂ ਤੁਸੀਂ ਮੇਰਾ ਵੈਸੇ ਕਿਹਾ ਜੀ, ਇਹ ਸਟੋਰੀ ਬਾਰੇ ਵੈਸੇ ਕਿਹਾ ਜਾਂ ਕਿਵੇਂ ਮਰਜ਼ੀ ਕਿਹਾ ਜੀ, ਜਾਂ ਮਤਲਬ ਸੱਚੀ ਲੱਗਦੀ ਹੋਵੇ ਚਾਹੇ ਝੂਠੀ ਲੱਗਦੀ ਹੋਵੇ, ਜਿਵੇਂ ਮਰਜ਼ੀ ਕਿਹਾ, ਬਟ ਆਪਣੇ ਨਾਲ ਇਹ ਹੋਈ ਚੀਜ਼ ਹੋਈ ਹੈ ਜੀ। ਤਾਂ
ਕਮੈਂਟ ਕਰਨ ਤੋਂ ਪਹਿਲਾਂ ਨਾ ਜ਼ਰੂਰ ਸੋਚਿਆ ਕਰੋ। ਸੱਚੀ ਪੁੱਛੋ ਮੈਂ ਬਹੁਤ ਸਟਰੋਂਗ ਹਾਂ, ਮੈਂ ਜਲਦੀ ਰੋਂਦੀ ਨਹੀਂ। ਜਦੋਂ ਮੈਂ ਮੈਸੇਜ ਪੜ੍ਹਿਆ ਨਾ, ਮੇਰੇ ਅੱਖਾਂ 'ਚ ਰੋਣ ਆ ਗਿਆ, ਮਤਲਬ ਮੈਨੂੰ ਰੋਣਾ ਪਿਆ, ਮੇਰਾ ਰੋਣਾ ਨਿਕਲ ਗਿਆ। ਮੈਂ ਕਿਹਾ ਵੀ ਕਮਾਲ ਆ, ਲੋਕ ਅਸਲੀ ਫੀਲਿੰਗ ਨੂੰ ਵੀ ਨਕਲੀ ਦਾ ਨਾਮ ਦੇਣ ਦੀ ਕੋਸ਼ਿਸ਼ ਕਰਦੇ ਆ। ਇੱਦਾਂ ਨਾ ਕਰਿਆ ਕਰੋ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੰਨੀਆਂ ਮੈਨੂੰ ਚੀਜ਼ਾਂ ਦੀ ਨੌਲੇਜ ਆ ਵੀਰੇ, ਮੈਂ ਦੱਸਦੀ ਹਾਂ, ਕਿਉਂਕਿ ਮੈਂ ਆਯੁਰਵੈਦਿਕ ਦੇ ਵਿੱਚ ਇੱਕ ਸਾਲ ਲਾਇਆ ਹੋਇਆ ਹੈਗਾ, ਤੇ ਜਿੰਨੀ ਕੁ ਨੌਲੇਜ ਆ, ਜਿਵੇਂ ਮੈਂ ਆਪਣੀਆਂ ਬਿਮਾਰੀਆਂ ਠੀਕ ਕੀਤੀਆਂ, ਮੈਂ ਚਾਹੁੰਦੀ ਹਾਂ ਤੁਹਾਡੀਆਂ ਵੀ ਹੋਣ, ਕਿਉਂਕਿ ਦਵਾਈਆਂ ਦਾ ਦਵਾਈਆਂ ਨਾਲ ਕੋਈ ਹੱਲ ਨਹੀਂ ਹੁੰਦਾ।
ਇੱਕ ਹੋਰ ਗੱਲ ਜੀ, ਇੱਕ ਹੋਰ ਗੱਲ ਜੀ, ਹਰੇਕ ਪਿੱਛੇ ਲੱਗ ਕੇ ਕੋਈ ਵੀ ਇਹੋ ਜਿਹੀ ਚੀਜ਼ ਨਹੀਂ, ਇਹੋ ਜਿਹੀ ਚੀਜ਼ ਨਾ ਯੂਜ਼ ਕਰ ਲਿਓ ਜਿਹਦੇ ਨਾਲ ਪ੍ਰੋਬਲਮ ਆ ਜੇ। ਇਹ ਕਈ ਵਾਰ ਕਈ ਵਾਰ ਮੈਂ ਦੇਖਿਆ ਜੀ ਕਿ ਬੰਦਾ ਫੇਸਬੁੱਕ ਤੋਂ ਚੱਕ ਕੇ, ਮੇਰੇ ਨਾਲ ਦੇ ਇੱਕ ਕਿਸੇ ਨੇ ਉਹ ਕੀਤਾ ਸੀਗਾ, ਫੇਸਬੁੱਕ ਤੋਂ ਮਟੀਰੀਅਲ ਚੱਕ ਕੇ ਯੂਜ਼ ਕਰ ਲਿਆ ਅਤੇ ਉਹਨੂੰ ਪ੍ਰੋਬਲਮ ਆਉਣ ਲੱਗ ਗਈ ਸੀ ਸਕਿੰਨ ਦੀ। ਇਹ ਚੀਜ਼ ਦਾ ਧਿਆਨ ਰੱਖਣਾ, ਜਿਹੜੇ ਵਿੱਚ ਇੰਗਰੀਡੀਐਂਟ ਪੈਂਦੇ ਆ ਜੀ, ਜਿਹੜਾ ਵੀ ਮਤਲਬ ਸਮਾਨ ਆਪਾਂ ਪਾਉਂਦੇ ਹਾਂ, ਥੋੜ੍ਹਾ ਉਹਦੇ ਬਾਰੇ ਧਿਆਨ ਰੱਖਿਆ ਕਰੋ।
ਜਿੱਦਾਂ ਹੁਣ ਦੱਸ ਦਿੰਦੇ ਵਿੱਚ ਵੀ ਨਿੰਮ ਦੇ ਪੱਤੇ ਸੁਕਾ ਕੇ ਨਮੋਲੀਆਂ ਵੀ ਕੈਪਸੂਲਾਂ 'ਚ ਪਾ ਕੇ ਖਾਓ ਤੇ ਸ਼ੂਗਰ ਠੀਕ ਹੋ ਜਾਂਦੀ ਹੈ, ਪਲੀਜ਼ ਇਹ ਨਾ ਕਰਿਓ। ਤੇ ਇਹ ਸਾਡੇ ਰਿਸ਼ਤੇਦਾਰੀ
ਅਤੇ ਉਹ ਤਾਂ ਇੰਨੀ ਗਰਮੈਸ਼ ਕਰਦੀ ਹੈ ਜੀ ਅੰਦਰੋਂ, ਮਤਲਬ ਸਾਰਾ ਕੁਛ ਖਰਾਬ ਕਰ ਦਿੰਦੀ ਲੀਵਰ।
ਉਹਨਾਂ ਨੇ ਨਿੰਮ ਨੁੰਮ ਦੇ ਪੱਤੇ ਪਾ ਕੇ ਕੈਪਸੂਲ ਬਣਾਏ ਸੀ ਤੇ ਉਹ ਖਾਣ ਲੱਗ ਗਏ ਮਾਮੀ ਜੀ ਸ਼ੂਗਰ ਵਾਸਤੇ, ਤੇ ਉਹਨਾਂ ਨੂੰ ਕਾਫੀ ਪ੍ਰੋਬਲਮ ਆ ਗਈ ਸੀ। ਬੰਨ ਬੁੰਨ ਫਲੱਸ਼ ਫਲੁਸ਼ ਦਾ ਬੜਾ ਪੰਗਾ ਪੈ ਗਿਆ ਸੀ, ਦੋ ਤਿੰਨ ਆਪਰੇਸ਼ਨ ਕਰਾਉਣੇ ਪਏ ਉਹਨਾਂ ਨੂੰ ਵਿਚਾਰਿਆਂ ਨੂੰ। ਸੋ ਵੀ ਇਹ ਚੀਜ਼ਾਂ ਵਰਤਿਆ ਨਾ ਕਰੋ, ਕਿਉਂਕਿ ਨਿੰਮ ਕਿਸੇ ਦੇ ਹਾਜ਼ਮ ਆਉਂਦਾ ਹੁੰਦਾ, ਕਿਸੇ ਦੇ ਨਹੀਂ ਆਉਂਦਾ ਹੁੰਦਾ।
ਇਹ ਚੀਜ਼ ਨਿੰਮ ਨਹੀਂ, ਗਰਮੀ ਨਹੀਂ ਜ਼ਿਆਦਾ ਹੁੰਦਾ ਨਾ ਉਹ ਅੰਦਰੋਂ,
ਹਾਂ, ਉਹਨਾਂ ਨੇ ਨਿੰਮ ਦੀਆਂ ਨਮੋਲੀਆਂ ਨੂਲੀਆਂ ਪਤਾ ਨਹੀਂ ਕੀ ਕੁਛ ਪਾ ਕੇ ਰਗੜ ਕੇ ਕੈਪਸੂਲ ਭਰ ਕੇ ਸ਼ੁਰੂ ਕਰਤੇ ਵੀ ਸ਼ੂਗਰ ਟੁੱਟ ਜਾਂਦਾ। ਸ਼ੂਗਰ ਟੁੱਟਦਾ ਨਹੀਂ, ਸ਼ੂਗਰ ਕੋਈ ਬਿਮਾਰੀ ਨਹੀਂ ਹੁੰਦੀ, ਸ਼ੂਗਰ ਸਿਰਫ ਖਾਣ ਪੀਣ ਨਾਲ ਵੱਧ ਜਾਂਦੀ ਹੈ, ਘੱਟ ਜਾਂਦੀ ਹੈ।
ਤੇ ਇੱਕ ਸਟ੍ਰੈਸ ਨਾਲ ਹੁੰਦਾ, ਜ਼ਿਆਦਾਤਰ ਹੁੰਦੀ ਸਟ੍ਰੈਸ ਨਾਲ।
ਜ਼ਿਆਦਾ ਸਟ੍ਰੈਸ ਲੈਣ ਲੈਣ ਨਾਲ ਵੱਧਦਾ ਜੀ, ਚਾਹੇ ਤੁਸੀਂ ਜਿੰਨਾ ਮਰਜ਼ੀ ਬਣਾਈ ਰੱਖ ਲਓ, ਜਿੰਨਾ ਮਰਜ਼ੀ ਤੁਸੀਂ ਸਟ੍ਰੈਸ ਲੈਂਦੇ ਹੋ, ਫਿਰ ਵੀ ਤੁਹਾਡੀ ਸ਼ੂਗਰ ਵਧੂਗੀ। ਸ਼ੂਗਰ ਐਸੀ ਚੀਜ਼ ਹੈ, ਕਿਉਂਕਿ ਮੈਂ ਇਹਨਾਂ ਨੂੰ ਸਮਝ ਚੁੱਕੀ ਹਾਂ, ਜਦੋਂ ਮੈਂ ਮਸਤ ਹੋ ਜਾਂਦੀ ਹਾਂ, ਸਭ ਕੁਛ ਕਈ ਵਾਰੀ ਖਾਈ ਵੀ ਜਾਂਦੀ ਹਾਂ, ਤਾਂ ਉਹ ਸ਼ੂਗਰ ਫਿਰ ਵੀ ਉੱਥੇ ਫਿਰਦੀ ਰਹਿੰਦੀ ਹੈ।
ਜਦੋਂ ਟੂਰ ਟਾਰ 'ਤੇ ਵਗ ਜਾਂਦੇ ਹੋ ਤਾਂ ਸ਼ੂਗਰ ਨੇੜੇ ਤੇੜੇ ਵੀ ਨਹੀਂ ਆਉਂਦਾ।
ਹਾਂ, ਉਦੋਂ ਭੁੱਲ ਜਾਂਦੇ ਤਾਂ ਸ਼ੂਗਰ ਵੀ ਘੱਟ ਜਾਂਦੀ ਹੈ ਪਤਾ ਨਹੀਂ ਕਿਵੇਂ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਗਈ ਹੋਵੇ ਤਾਂ ਮਾਫੀ। ਆਪ ਸਭ ਨੂੰ ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।